ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹਦੇ ਪ੍ਰਧਾਨ ਸਰਦਾਰ ਸਿਮਰਤਜੀਤ ਸਿੰਘ ਮਾਨ ਨੇ ਉਹਨਾਂ ਨੇ ਫੈਸਲਾ ਕੀਤਾ ਹੈ ਕਿ 4 ਮਾਰਚ ਨੂੰ ਪੰਜਾਬ ਵਿੱਚ ਰੇਲਾਂ ਨਹੀਂ ਚੱਲਣਗੀਆਂ ਉਹਦਾ ਕਾਰਨ ਇਹ ਹੈ ਕਿ ਅਸੀਂ ਬੰਦੀ ਸਿੰਘਾਂ ਦੇ ਹੱਕ 'ਚ ਤੇ ਐਨਐਸਏ ਅਧੀਨ ਅਮਰਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਨਾਲ ਜਿਹੜਾ ਅਨਮਨੁੱਖੀ ਵਿਵਹਾਰ ਗੈਰ ਕਾਨੂੰਨੀ ਵਿਵਹਾਰ ਅਸਾਮ ਦੀ ਡਿਬਰੂਗੜ ਜੇਲ੍ਹ ਚ ਕੀਤਾ ਜਾ ਰਿਹਾ ਹੈ ਇਹਨਾਂ ਦੇ ਵਿਰੋਧ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਦੁਨੀਆਂ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਚੀਜ਼ ਅਸੀਂ ਸਿੱਖ ਬਰਦਾਸ਼ਤ ਨਹੀਂ ਕਰਾਂਗੇ ਬੰਦੀ ਸਿੰਘਾਂ ਦੇ ਰਿਹਾਈ ਦੇ ਹੱਕ 'ਚ NSA ਅਧੀਨ ਜਿਹੜੇ ਸਾਡੇ ਬੰਦੀ ਸਿੰਘ ਬੜਾਏ ਗਏ ਨੇ ਡਿਬੂਗੜ੍ਹ ਉਹਨਾਂ ਦੇ ਹੱਕ 'ਚ ਅਤੇ ਤੀਸਰਾ ਜਿਹੜਾ ਹੈ ਕਿਸਾਨੀ ਮੰਗਾਂ ਲੈ ਕੇ ਜਿਹੜੇ ਅੱਜ ਸਾਡੇ ਪੰਜਾਬ ਦੇ ਲੋਕ ਜਾ ਰਹੇ ਸੀ ਦਿੱਲੀ ਉਹਨਾਂ ਨੂੰ ਰੋਕਿਆ ਗਿਆ ਉਹਨਾਂ ਤੇ ਅਣਮਨੁੱਖੀ ਜ਼ੁਲਮ ਕੀਤਾ ਗਿਆ ਸਾਡੇ ਸਿੰਘ ਸ਼ਹੀਦ ਹੋ ਗਿਆ ਮੁੰਡਾ ਸਾਡਾ ਇਨਾ ਸਾਰਿਆਂ ਵੱਲ ਧਿਆਨ ਖਿੱਚਣ ਵਾਸਤੇ ਇਹ ਸਾਰੀਆਂ ਮੰਗਾਂ ਨੂੰ ਕਲੱਬ ਕਰਕੇ ਅਸੀਂ ਫੈਸਲਾ ਕੀਤਾ ਕਿ ਅਸੀਂ 4 ਮਾਰਚ ਨੂੰ ਪੰਜਾਬ ਦੇ ਵਿੱਚ ਰੇਲਾ ਰੋਕਾਂਗੇ ਇਹਦਾ ਟਾਈਮ ਹੋਊਗਾ 11 ਵਜੇ ਤੋਂ ਲੈ ਕੇ ਕਰਕੇ 3 ਵਜੇ ਤੱਕ ਸੋ ਇੱਕ ਤਾਂ ਅਸੀਂ ਪੰਜਾਬ ਚੋਂ ਲੰਘਦੀਆਂ ਟ੍ਰੇਨਾਂ ਤੇ ਸਫ਼ਰ ਕਰਨ ਵਾਲੇ ਸਾਡੇ ਇੰਡੀਆ ਦੇ ਪੰਜਾਬ ਦੇ ਸਮੂਹ ਲੋਕਾਂ ਨੂੰ ਬੇਨਤੀ ਕਰਦੇ ਆ ਕਿ 4 ਤਰੀਕ ਨੂੰ ਔਵਾਇਡ ਕੀਤਾ ਜਾਵੇ ਉਹ ਸਫ਼ਰ ਨਾ ਕਰਨ ਤਾਂ ਜੋ ਬੱਚੇ ਨਾ ਔਖੇ ਹੋਣ ਟੇਲ ਮਠਵਾਲੇ ਲੋਕਾਂ ਔਖੇ ਹੋਣ ਬਿਮਾਰ ਲੋਕਾਂ ਔਖੇ ਹੋਣ ਬੀਬੀਆਂ ਬੱਚੇ ਬਜ਼ੁਰਗ ਕੋਈ ਵੀ ਔਖਾ ਨਾ ਹੋਵੇ ਇਸ ਕਰਕੇ ਅਸੀਂ 4 ਦਿਨ ਪਹਿਲਾਂ ਕਹਿ ਰਹੇ ਹਾਂ ਕਿ 4 ਤਰੀਕ ਨੂੰ ਪੰਜਾਬ ਦੇ ਵਿੱਚ ਅਸੀਂ 11 ਵਜੇ ਤੋਂ ਲੈ ਕੇ 3 ਵਜੇ ਤੱਕ ਟ੍ਰੇਨਾਂ ਨਹੀਂ ਚੱਲਣ ਦੇਣੀਆਂ ਉਹਦਾ ਤਰੀਕਾ ਅਸੀਂ ਕੀ ਅਪਣਾਵਾਂਗੇ ਅਸੀਂ ਸ਼ਾਂਤੀਪੂਰਵਕ ਕਰਨ ਵਾਲੇ ਲੋਕ ਆ ਅਸੀਂ ਲੋਕਤੰਤਰੀ ਤਰੀਕੇ ਨਾਲ ਆਪਣੇ ਅਧਿਕਾਰ ਵਰਤਣ ਵਾਲੇ ਲੋਕਾਂ ਉਹੀ ਤਰੀਕਾ ਅਸੀਂ ਅਪਣਾਵਾਂਗੇ ਅਸੀਂ ਕਿੱਥੇ ਕਰਾਂਗੇ ਕਿੱਥੇ ਨਹੀਂ ਕਰਾਂਗੇ ਇਹ ਅਸੀਂ ਫੈਸਲਾ ਕੀਤਾ ਕਿ ਅਸੀਂ ਇਹ ਡਿਸਕਲੋਜ਼ ਨਹੀਂ ਕਰਾਂਗੇ ਅਸੀਂ ਆਪਣੇ ਤੌਰ ਤੇ ਡਿਊਟੀਆਂ ਲਾਵਾਂਗੇ ਆਪਣੇ ਲੀਡਰਾਂ ਦੀਆਂ ਕਿ ਕਿਹੜਾ ਬੰਦਾ ਕਿਹੜੀ ਸਾਈਡ ਤੇ ਆਪਣੀ ਡਿਊਟੀ ਆਪਣੇ ਤਰੀਕੇ ਨਾਲ ਕਰਵਾ ਤੇ ਇੱਕ ਗੱਲ ਜ਼ਰੂਰ ਮੈਂ ਅਮਰਤਪਾਲ ਸਿੰਘ ਜੀ ਦੇ ਨਾਲ ਪਿਆਰ ਕਰਨ ਵਾਲੇ ਲੋਕ ਬੰਦੀ ਸਿੰਘਾਂ ਨਾਲ ਪਿਆਰ ਕਰਨ ਵਾਲੇ ਲੋਕ ਕਿਸਾਨੀ ਨਾਲ ਪਿਆਰ ਕਰਨ ਵਾਲੇ ਲੋਕ ਕਿਰਤੀਆਂ ਨਾਲ ਪਿਆਰ ਕਰਨ ਵਾਲੇ ਲੋਕ ਵਪਾਰ ਨਾਲ ਪਿਆਰ ਕਰਨ ਵਾਲੇ ਲੋਕ ਸਮੂਹ ਭਾਈਚਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਦਿਓ ਸਭ ਨੂੰ ਉਸੇ ਦਿਨ ਹੀ ਪਤਾ ਲੱਗੂਗਾ ਜਿਹੜੇ ਸ਼ਹਿਰ ਜਿਹੜੇ ਪਿੰਡਾਂ ਦੇ ਨੇੜੇ ਉਹ ਲੋਕ ਰਹਿ ਰਹੇ ਨੇ ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਹੈ ਉਹ ਲੋਕ ਆਪਣੇ ਸ਼ਹਿਰਾਂ ਆਪਣੇ ਪਿੰਡਾਂ 'ਚ ਧਿਆਨ ਰੱਖਣ ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੀਡਰ ਸਾਹਿਬਾਨ ਠੀਕ ਸਮਝਣਗੇ ਉੱਥੇ ਹੀ ਟ੍ਰੇਨ ਰੋਕ ਦੇਣਗੇ ਬਸ ਇਹ ਅਸੀਂ ਸਰਕਾਰ ਨੂੰ ਵੀ ਦੱਸਣਾ ਚਾਹੁੰਦੇ ਆ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ 4 ਤਰੀਕ ਨੂੰ ਆਪਣੇ ਆਪਣੇ ਤਰੀਕੇ ਨਾਲ ਬੰਦ ਅਸੀਂ ਕਰਾਵਾਂਗੇ ਸਮੁੱਚੇ ਪੰਜਾਬ ਚ 11 ਵਜੇ ਤੋਂ ਲੈ ਕੇ 3 ਵਜੇ ਤੱਕ ਟ੍ਰੇਨਾਂ ਨਹੀਂ ਚੱਲਣਗੀਆਂ ਅਤੇ ਸਾਡੇ ਸਫ਼ਰ ਕਰਨ ਵਾਲੇ ਲੋਕ ਇਸ ਗੱਲ ਨੂੰ ਜ਼ਰੂਰ ਧਿਆਨ ਦੇਣ ਕਿ ਉਹ ਖੱਜਲ ਖਵਾਰ ਨਾ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ